ਪੰਜਾਬ ਦੀ ਭਗਵੰਤ ਮਾਨ ਸਰਕਾਰ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦੇ ਲਈ ਅਹਿਮ ਉਪਰਾਲੇ ਕਰ ਰਹੀ ਹੈ। ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦੇ ਲਈ ਸੰਪਰਕ ਮੁਹਿੰਮ ਦੇ ਤਹਿਤ ਫਗਵਾੜਾ ਵਿਖੇ ਐਸਐਸਪੀ ਕਪੂਰਥਲਾ ਗੌਰਵ ਤੁਰਾ ਅਤੇ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਜੀ ਨੇ ਸਰਪੰਚਾਂ ਅਤੇ ਸ਼ਹਿਰ ਦੇ ਮੁਹਤਬਾਰਾਂ ਦੇ ਨਾਲ ਇੱਕ ਵਿਸ਼ੇਸ਼ ਬੈਠਕ ਕੀਤੀ, ਜਿਸ ਵਿੱਚ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦੇ ਲਈ ਐਸਐਸਪੀ ਕਪੂਰਥਲਾ ਗੌਰਵ ਤੁਰਾ ਨੇ ਪ੍ਰੋਗਰਾਮ ਵਿੱਚ ਆਏ ਹੋਏ ਸਾਰਿਆਂ ਦੇ ਸੁਝਾਅ ਲਏ। ਐਸਐਸਪੀ ਕਪੂਰਥਲਾ ਨੇ ਕਿਹਾ, ਇਹਨਾਂ ਸੁਝਾਵਾਂ ਤੇ ਵਿਚਾਰ ਕਰਕੇ ਜਲਦ ਸੁਝਾਵਾਂ ਨੂੰ ਅਮਲੀ ਰੂਪ ਪਹਿਨਾਇਆ ਜਾਵੇਗਾ। ਫਗਵਾੜਾ ਐਕਸਪ੍ਰੈਸ ਨਿਊਜ਼ ਵੱਲੋਂ ਵੀ ਪ੍ਰਸ਼ਾਸਨ ਨੂੰ ਸੁਝਾਅ ਦਿੱਤਾ ਜਾਂਦਾ ਹੈ, ਵਾਰਡਾਂ ਵਿੱਚ ਕੌਂਸਲਰ ਅਤੇ ਪਿੰਡਾਂ ਵਿੱਚ ਸਰਪੰਚ ਤੇ ਸਾਡੇ ਲੀਡਰ ਜੇ ਇਮਾਨਦਾਰੀ ਦੇ ਨਾਲ ਕੰਮ ਕਰਨ ਅਤੇ ਆਪਣੀ ਸਪੋਰਟ ਸਹੀ ਅਤੇ ਇਮਾਨਦਾਰੀ ਦੇ ਨਾਲ ਕੰਮ ਕਰਨ ਵਾਲਿਆਂ ਨੂੰ ਦੇਣ ਤਾਂ ਨਸ਼ੇ ਦਾ ਕੋਹੜ ਪੰਜਾਬ ਵਿੱਚੋਂ ਖਤਮ ਕੀਤਾ ਜਾ ਸਕਦਾ ਹੈ। ਹਰ ਪਿੰਡ ਦੇ ਸਰਪੰਚ ਅਤੇ ਵਾਰਡਾਂ ਵਿੱਚ ਕੌਂਸਲਰਾਂ ਨੂੰ ਪਤਾ ਹੁੰਦਾ ਹੈ ਕੌਣ ਵਿਅਕਤੀ ਪਿੰਡ ਜਾਂ ਵਾਰਡ ਵਿੱਚ ਨਸ਼ਾ ਕਰਦਾ ਹੈ। ਜੇ ਨਹੀਂ ਵੀ ਪਤਾ ਤਾਂ ਪਤਾ ਲਾਣਾ ਇਹਨਾਂ ਲਈ ਕੋਈ ਔਖਾ ਕੰਮ ਨਹੀਂ। ਇਹ ਪੂਰੀ ਰਿਪੋਰਟ ਬਣਾ ਕੇ ਪ੍ਰਸ਼ਾਸਨ ਨੂੰ ਦੇ ਸਕਦੇ ਹਨ ਤੇ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਹਸਪਤਾਲ ਲੈ ਜਾ ਕੇ ਨੌਜਵਾਨਾਂ ਦਾ ਨਸ਼ਾ ਛੁਡਾ ਸਕਦੇ ਹਨ। ਪਰ ਇਹ ਤਾਂ ਹੀ ਹੋ ਸਕਦਾ ਹੈ ਜੇ ਸਾਡੇ ਨੇਤਾ ਅਤੇ ਸਾਰਾ ਪ੍ਰਸ਼ਾਸਨ ਮਿਲ ਕੇ ਇਮਾਨਦਾਰੀ ਨਾਲ ਕੰਮ ਕਰੇ। ਆਓ ਤੁਹਾਨੂੰ ਸੁਣਾਉਂਦੇ ਹਾਂ ਸੰਪਰਕ ਮੁਹਿੰਮ ਤਹਿਤ ਹੋਈ ਬੈਠਕ ਵਿੱਚ ਜਨਤਾ ਨੇ ਪੰਜਾਬ ਪੁਲਿਸ ਨੂੰ ਕੀ ਸੁਝਾਅ ਦਿੱਤੇ, ਦੇਖੋ ਫਗਵਾੜਾ ਐਕਸਪ੍ਰੈਸ ਨਿਊਜ਼ ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਮਿਸਟਰ ਸਰਦਾਨਾ ਔਰ ਮਿਸਟਰ ਸਦਾਨਾ, ਤਰਨਜੀਤ ਸਿੰਘ ਜੀ ਕਿੰਨਰਾ ਸਾਹਿਬ, ਡਾਕਟਰ ਸੰਜੀਵ ਔਰ ਡਾਕਟਰ ਲਖਨਪਾਲ। ਪਰਮਾਤਮਾ ਅੱਜ ਇਸ ਨਸ਼ਾ ਛਡਾਊ ਫੰਕਸ਼ਨ ਦੇ ਵਿੱਚ ਸਾਰੇ ਮੇਰੇ ਹਾਜ਼ਰ ਦੋਸਤ, ਕੌਂਸਲਰ ਸਾਹਿਬਾਨ, ਸਰਪੰਚ ਸਾਹਿਬਾਨ, ਮੇਰੀਆਂ ਭੈਣਾਂ ਔਰ ਦੋਸਤੋ, ਪੰਜਾਬ ਦਾ ਵਿਰਸਾ ਬੜਾ ਸਟਰੋਂਗ ਵਿਰਸਾ, ਅਮੀਰ ਵਿਰਸਾ ਹੈ। ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਔਰ ਪੰਜਾਬ ਦੇ ਲੋਕ ਜਿਸ ਪਾਸੇ ਹੋਏ ਨੇ, ਜੋ ਹੋਏ ਤਹੱਈਆ ਕਰ ਲੈਣ ਕਿ ਅਸੀਂ ਇਸ ਬਿਮਾਰੀ ਨੂੰ ਖਤਮ ਕਰਨਾ ਤੇ ਹੋ ਸਕਦੀ ਹੈ। ਮੈਂ ਮਿਸਟਰ ਪਾਲਾ ਬੋਲੇ ਸਨ, ਉਹਨਾਂ ਨੇ ਕਿਹਾ ਸੀ ਕਿ ਅੱਜ ਪਿੰਡ ਦੇ ਵਿੱਚ ਕਿਸੇ ਨੂੰ ਨਸ਼ੇ ਛਡਾਉਣ ਦੀ ਗੱਲ ਕਹਿਣੀ ਮੌਤ ਦੇ ਬਰਾਬਰ ਹੈ। I agree.
ਪਿਛਲੇ ਦੋ ਮਹੀਨਿਆਂ ਦੇ ਵਿੱਚ ਸਰ ਅਸੀਂ ਪੱਚੀ ਐਫ I Rs register ਕੀਤੀਆਂ ਨੇ, ਜਿਹਦੇ ਵਿੱਚ ਅਸੀਂ ਅ, ਲਗਭਗ ਅ, ਜਿਹੜੇ ਮੇਨ ਜਿਹੜੇ ਸਪਲਾਇਰਸ ਹੈਗੇ ਆ, ਉਹਨਾਂ ਦੇ ਵੀ ਪਰਚੇ ਦਿੱਤੇ ਹੈਗੇ ਆ। ਅ, ਇਸ ਦੇ ਨਾਲ ਦੇ ਨਾਲ ਅਸੀਂ, ਕਿਉਂਕਿ ਨੋਟੋਰੀਅਸ ਐਲੀਮੈਂਟਸ ਹੁੰਦੇ ਆ, ਉਹ ਸਾਰੇ ਟੂ ਵੀਲਰਸ ਤੇ ਬਿਨਾਂ ਨੰਬਰ ਪਲੇਟਾਂ ਤੇ ਹੁੰਦੇ, ਸੋ ਜਿਹੜਾ ਪ੍ਰੀਵੈਂਟਿਵ ਐਕਸ਼ਨ ਹੈ ਔਰ ਜਿਹੜਾ ਚਲਾਨਿੰਗ ਵਾਲਾ ਜਿਹੜਾ ਸਰ ਨੇ ਸਾਨੂੰ ਗਾਈਡੈਂਸ ਦਿੱਤੀ ਸੀ ਕਿ ਸਮਾਜ ਦੇ ਵਿੱਚ ਐਂਟੀ ਸੋਸ਼ਲ ਐਲੀਮੈਂਟਸ ਨੂੰ ਨੱਥ ਪਾਉਣ ਲਈ ਸਭ ਤੋਂ ਜ਼ਿਆਦਾ ਪ੍ਰੀਵੈਂਟਿਵ ਐਕਸ਼ਨ ਔਰ ਅ, ਜਿਹੜੀ ਚਲਾਨਿੰਗ ਉਹ ਇਫੈਕਟਿਵ ਕਰੋ।
ਤੇ ਅਸੀਂ ਲਗਭਗ ਦੋ ਮਹੀਨਿਆਂ ਦੇ ਵਿੱਚ ਢਾਈ ਹਜ਼ਾਰ ਸਰ ਚਲਾਨ ਕੀਤੇ ਹੈ ਔਰ ਇਹਦੇ ਵਿੱਚ ਲਗਭਗ ਸਾਢੇ ਚਾਰ ਲੱਖ ਦਾ ਪੈਨਲਟੀ ਜਿਹੜੀ ਅਹ, ਉਹ ਕੀਤੀ ਹੈ। ਉਹਦੇ ਨਾਲ ਸਾਡੇ ਸ਼ਹਿਰ ਦੇ ਵਿੱਚ ਜਿਹੜੀਆਂ ਚੋਰੀਆਂ, ਸਨੈਚਿੰਗਸ ਦਾ ਜਿਹੜਾ ਰੇਟ ਹੈ, ਉਹ ਕਾਫੀ ਘਟਿਆ ਹੈਗਾ। ਤੇ ਇਹੀ ਸਾਨੂੰ ਫੀਡਬੈਕ ਲੋਕਾਂ ਤੋਂ ਵੀ ਆਉਂਦਾ ਰਿਹਾ ਕਿ ਸਾਨੂੰ ਜਿਹੜਾ ਪ੍ਰੋਟੈਕਟਿਡ ਐਨਵਾਇਰਮੈਂਟ ਦਿੱਤਾ ਜਾਵੇ। ਇਨਫੋਰਮੇਸ਼ਨ ਵੀ ਸਾਡੇ ਨਾਲ ਕਾਫੀ ਸ਼ੇਅਰ ਹੋਈ ਹੈ। ਅਸੀਂ ਅਹ, ਜਿਹੜੀ ਸੇਫ ਪੰਜਾਬ ਵਾਲੀਆਂ ਟਿਪਸ ਆਉਂਦੀਆਂ ਰਹੀਆਂ ਨੇ, ਫੋਨ ਤੇ ਆਉਣੇ ਆ, ਉਹਦੇ ਉੱਪਰ ਅਸੀਂ ਦੋ ਪਰਚੇ ਉਹਦੇ ਤੇ ਕੀਤੇ ਹੈਗੇ ਆ। ਤੋ ਅਹ, ਤੁਹਾਡੇ ਨਾਲ ਅਸੀਂ ਗੱਲਬਾਤ ਕਰਦੇ ਰਹੇ ਹਾਂ ਤੇ ਅੱਜ ਐਸਐਸਪੀ ਸਾਹਿਬ ਤੁਹਾਡੇ ਰੂਬਰੂ ਆ ਕੇ ਤੁਹਾਡੇ ਨਾਲ ਗੱਲਬਾਤ ਕਰਨਾ ਚਾਹ ਰਹੇ ਸੀ, ਤੋਂ ਅਸੀਂ ਇੱਕ ਸਬ ਡਿਵੀਜ਼ਨ ਲੈਵਲ ਦੀ ਸੰਪਰਕ ਮੀਟਿੰਗ ਜਿਹੜੀ ਹੈ ਉੱਥੇ ਐਲਪੀਯੂ ਚ ਰੱਖੀ ਹੈ। ਸਰ, ਇੱਥੇ ਸਾਡੇ ਚਾਰੋਂ ਥਾਣਿਆਂ ਤੋਂ ਅਹ, ਚੁਣਵੇਂ ਚੁਣਵੇਂ ਅਸੀਂ ਸੈਂਪਲ ਛੋਟਾ ਲਿਆ ਹੈ ਤੇ ਸਾਰੇ ਹੀ ਥਾਣਿਆਂ ਦੇ ਪਿੰਡਾਂ ਤੋਂ ਵੀ ਔਰ ਸ਼ਹਿਰ ਦੇ ਏਰੀਆ ਤੋਂ ਵੀ ਸਾਡੇ ਕੋਲ ਇੱਥੇ ਲੋਕ ਮੌਜੂਦ ਨੇ। ਤੇ ਮੈਨੂੰ ਉਮੀਦ ਹੈ ਕਿ ਜਿਹੜਾ ਇਹ ਸਾਡਾ ਸੈਸ਼ਨ ਹੈ ਅਹ, ਉਹ ਬਹੁਤ ਹੀ ਵਧੀਆ ਇੰਟਰੈਕਟਿਵ ਹੋਏਗਾ। ਮੈਨੂੰ ਸਾਰਿਆਂ ਨੂੰ ਮੈਂ ਅਪੀਲ ਕਰਾਂਗੀ, ਜਦੋਂ ਸਰ ਨਾਲ ਵੀ ਗੱਲਬਾਤ ਹੋਏਗੀ, ਤੁਸੀਂ ਆਪਣਾ ਕੋਈ ਪੋਜ਼ਿਟਿਵ ਸੁਝਾਅ ਹੈਗਾ ਹੈ, ਕੋਈ ਤੁਹਾਨੂੰ ਲੱਗਦਾ ਕਿ ਅਸੀਂ ਰਲ ਕੇ ਆ ਵੀ ਉਪਰਾਲਾ ਕਰ ਸਕਦੇ ਹਾਂ, ਪੁਲਿਸ ਦਾ ਉਹਦੇ 'ਚ ਤੁਹਾਨੂੰ ਸਾਥ ਦੀ ਲੋੜ ਹੈ, ਉਹ ਪਲੀਜ਼ ਅੱਜ ਆਪਾਂ ਇੱਕ ਬੜੇ ਹੀ ਸੁਖਾਲੇ ਐਨਵਾਇਰਮੈਂਟ 'ਚ, ਬੜੇ ਪੋਜ਼ਿਟਿਵ ਐਨਵਾਇਰਮੈਂਟ ਦੇ ਵਿੱਚ ਆਪਾਂ ਗੱਲ ਕਰਾਂਗੇ ਸਾਰੇ। ਤੇ ਇਹ ਸਰ ਅੱਜ ਅਸੀਂ ਸਾਰਿਆਂ ਨਾਲ ਗੱਲਬਾਤ ਕਰਾਂਗੇ ਤੇ thank you.
ਜਿਹੜਾ ਪੰਜ ਸੌ ਹਜ਼ਾਰ ਵਾਲਾ ਨਸ਼ਾ ਕਰਦਾ ਗ੍ਰਾਮੀਆਂ ਦੇ ਵਿੱਚ, ਤੇ ਉਹਦੀ ਲੋੜ ਵੀ ਪੰਜ ਸੌ ਹਜ਼ਾਰ ਹੈ। ਉਹ ਕੀ ਕਰਦਾ? ਕਿਸੇ ਮੋਟਰ ਦੀਆਂ ਤਾਰਾਂ ਵੱਢ ਲਈਆਂ, ਕਿਸੇ ਦਾ ਝਰਨਾ ਚੱਕ ਲਿਆ। ਇਹ ਇੱਕ ਸੌ ਚੋਰੀ ਇਕੱਲੇ ਫਗਵਾੜੇ 'ਚ ਡੇਲੀ ਦੀ ਐਵਰੇਜ ਹੁੰਦੀ ਆ। ਜਿਹੜੇ ਬੰਦੇ ਥਾਣਿਆਂ 'ਚ ਆ ਕੇ ਉਹ ਸ਼ਿਕਾਇਤ ਦਰਜ ਨਹੀਂ ਕਰਾਉਂਦੇ, ਕਿਉਂਕਿ ਚੋਰੀ ਛੋਟੀ ਆ, ਪੰਜ ਸੌ ਤੋਂ ਲੈ ਕੇ ਪੰਜ ਹਜ਼ਾਰ ਤੱਕ ਚੋਰੀ ਆ। ਜਿਹਦੀ ਤਾਰ ਵੱਢ ਹੋ ਗਈ, ਉਹਨੂੰ ਉਹ ਦਸ ਹਜ਼ਾਰ 'ਚ ਪੈ ਗਈ, ਕਿਉਂਕਿ ਮੋਟਰ ਸਾਰੀ ਬਾਹਰ ਕੱਢਣੀ ਪੈਣੀ ਹੈ ਤੇ ਫਸਲ ਜਿਹੜੀ ਉਹ ਮਾਰੀ ਜਾਂਦੀ ਹੈ। ਜਿਹੜੀ ਉਹ ਚੋਰੀ ਰੋਕਣ ਵਾਸਤੇ ਸਰ ਤੁਸੀਂ ਕਰ ਸਕਦੇ ਹੋ ਕਿ ਜਿੰਨੇ ਕਬਾੜੀਏ ਨੇ ਤੇ ਫਗਵਾੜੇ ਦੇ ਜਾਂ ਕਪੂਰਥਲੇ ਜ਼ਿਲ੍ਹੇ ਦੇ, ਇਹਨਾਂ ਦਾ ਇੱਕ ਤਾਂ ਸੀਸੀਟੀਵੀ ਜ਼ਰੂਰੀ ਕਰਾ ਦਿਓ ਜੀ, ਚੋਰੀ ਫੜਨੀ ਸੌਖੀ ਹੋ ਜੂ। ਜਿਹੜੇ ਪਿੰਡਾਂ 'ਚ ਕਬਾੜੀਏ ਜਾਂਦੇ ਆ, ਪਤਾ ਨਹੀਂ ਕਿੰਨਾ ਕੁ ਕਬਾੜ ਆ, ਹਰ ਪਿੰਡ 'ਚ ਬਾਰਾਂ ਤੇਰਾਂ ਕਬਾੜੀਏ ਐਵਰੀ ਡੇ ਜਾਂਦੇ ਆ। ਉਹ ਲਾਇਸੈਂਸ ਹੋਲਡਰ ਹੋਣ, ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਹੋਵੇ। ਇੱਕ ਇਹ ਹੈ। ਇੱਕ ਨਾ ਸਰ, ਜਿੱਥੇ ਆਪਾਂ ਬੈਠੇ ਆ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਬੜਾ ਨਾਂ ਪੂਰੇ ਵਰਲਡ 'ਚ ਹੈ, ਤੇ ਇਹ ਇਸ ਯੂਨੀਵਰਸਿਟੀ ਨੇ ਇਲਾਕੇ ਨੂੰ ਰੋਟੀ 'ਚ ਪਾਤਾ। ਬਹੁਤ ਗਰੀਬ ਘਰਾਂ ਦੇ ਜਾਂ ਮਿਡਲ ਕਲਾਸ ਇਸ ਯੂਨੀਵਰਸਿਟੀ ਕਰਕੇ ਕਾਫੀ ਆਪਣੇ ਰੁਜ਼ਗਾਰ ਨੂੰ ਚਲਾ ਲਿਆ। ਤੇ ਸਾਡੇ ਸਟਾਰਚ ਮਿਲ ਦਾ ਗਰੁੱਪ ਵੀ ਬੈਠਾ ਹੈ। ਇਹ ਦੋ ਵੱਡੀਆਂ ਸ਼ਖਸੀਅਤਾਂ ਨੇ ਜੀ। ਇਹਨਾਂ ਨੂੰ ਬੇਨਤੀ ਹੈ, ਕੋਈ ਨਾ ਕੋਈ ਨਾ ਆਪਾਂ ਸਪੋਰਟਸ ਵਿੰਗ ਚਲਾ ਕੇ ਪਿੰਡਾਂ ਦੇ ਵਿੱਚ ਸਪੋਰਟਸ ਨੂੰ ਮਜ਼ਬੂਤੀ ਤੁਸੀਂ ਦੇ ਸਕਦੇ ਹੋ। ਲਵਲੀ ਪ੍ਰੋਫੈਸ਼ਨਲ ਤਾਂ ਵੈਸੇ ਵੀ ਹੁਣ ਪਾਰਲੀਮੈਂਟ 'ਚ ਚਲੇ ਗਏ ਆ, ਫੰਡ ਵੀ ਆ ਜਾਂਦਾ। ਸੋ ਕਿਰਪਾ ਕਰਕੇ ਕੋਈ ਇਹੋ ਜਿਹਾ ਦੇਖ।
ਜ਼ਿਮੀਂਦਾਰ ਭਰਾ ਕਹਿੰਦੇ, ਯਾਰ ਇਹ ਤਾਂ ਸਾਡੇ ਤੇ ਇਤਰਾਜ਼ ਕਰਨ ਦੇ, ਉਹ ਸਾਨੂੰ ਕਹਿਣ ਦੇ ਮੁੰਡੇ। ਉਹ ਇਹ ਨਹੀਂ ਕਹਿੰਦੇ ਵੀ ਸਾਡੇ ਲੜਕੇ ਗਲਤ ਆ, ਉਹ ਸਾਨੂੰ ਮਾੜਾ ਕਹਿਣ ਲੱਗ ਪੈਂਦੇ ਪੰਚਾਇਤਾਂ ਨੂੰ ਵੀ ਇਹ ਮਾੜੇ ਆ।
ਇਸ ਕਰਕੇ ਉਹ 'ਤੇ ਕੰਟਰੋਲ ਹੋਣਾ ਚਾਹੀਦਾ। ਜਿਹੜਾ ਅਸੀਂ ਨਸ਼ੇ ਪੱਤੇ ਦਾ ਕਹਿੰਦੇ ਆ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਸਾਡਾ ਵੀ ਹੈ। ਅਸੀਂ ਦੇਖੋ, ਸਾਡੇ ਪਿੰਡਾਂ ਦੇ ਜਿਹੜੇ ਲੜਕੇ ਫੜ ਕੇ ਜਾਂਦੇ ਆ ਤੇ ਅਸੀਂ ਮਗਰ ਉਹਨਾਂ ਛਡਾਉਣ ਚੱਲ ਜਾਈਦਾ। ਇਹ ਜਿੱਦਾਂ ਸੀਕਰੀ ਸਾਹਿਬ ਨੇ ਕਿਹਾ ਸੀ, ਗੱਲ ਸਹੀ ਆ ਵੀ ਅਸੀਂ ਆਪ ਜਾਈਦਾ ਛਡਾਉਣ ਲਈ, ਕਿ ਸਾਨੂੰ ਉਹਨਾਂ ਦੇ ਮਾਪੇ ਕਹਿਣ ਲੱਗ ਪੈਂਦੇ ਆ, ਇਹ ਜੀ ਗਾਹਾਂ ਇਹ ਕੰਮ ਨਹੀਂ ਕਰੂਗਾ, ਤੁਸੀਂ ਇੱਕ ਵਾਰ ਛਡਾ ਦਿਓ ਇਹਨਾਂ ਨੂੰ, ਤੇ ਸਾਨੂੰ ਵੀ ਜਾਣਾ ਪੈਂਦਾ। ਇਹ ਸਾਡਾ ਵੀ ਚਾਹੀਦਾ ਤੇ ਇਕੱਠ ਮੱਠ ਹੋਣਾ ਚਾਹੀਦਾ ਵੀ ਅਸੀਂ ਨਹੀਂ ਜਾਣਾ ਇਹਨਾਂ ਦੇ ਮਗਰ। ਜੇ ਅਸੀਂ ਡਰ ਗਈਏ ਵੀ ਸਾਨੂੰ ਡਰ ਆ ਕਿਸੇ ਦੇ ਫਸਾਉਣ ਤੋਂ, ਬਿਲਕੁਲ ਡਰ ਨਹੀਂ ਗਾ, ਇਹ ਵੀ ਝੂਠੀਆਂ ਗੱਲਾਂ ਆ, ਕੋਈ ਨਹੀਂ ਵੱਢਦਾ ਵੁੱਢਦਾ। ਅਸੀਂ ਤਾਂ ਬਥੇਰਿਆਂ ਨੂੰ ਕਹੀਦਾ, ਸਾਨੂੰ ਤਾਂ ਕੋਈ ਵੱਢਣ ਨਹੀਂ ਆਇਆ, ਇਹ ਵੀ ਗੱਲਾਂ ਆ। ਸਿਰਫ ਸਾਡਾ ਇਕੱਠ ਹੋਣਾ ਚਾਹੀਦਾ ਪੰਚਾਇਤਾਂ ਦਾ ਪੂਰਾ। ਜੇ ਅਸੀਂ ਦਸ ਪੰਦਰਾਂ ਬੰਦੇ ਅਸੀਂ ਇਕੱਠੇ, ਸਾਨੂੰ ਇੱਕ ਅੱਧਾ ਬੰਦਾ ਕਿੱਦਾਂ ਆ ਕੇ ਵੱਢ ਲੂਗਾ? ਇਹ ਵੀ ਗੱਲ ਗਲਤ ਆ। ਮੈਂ ਵੱਢਣ ਦਾ ਵੀ ਨਹੀਂ ਚਾਹੁੰਦਾ ਵੀ ਹਰੇਕ ਬੰਦਾ ਵੱਢਦਾ ਆ। ਉਹ ਵੱਢਦੇ ਕੌਣ? ਨਸ਼ਾ ਨਸ਼ਾ ਵਾਲੇ ਨੂੰ ਵੱਢਦੇ ਜ਼ਿਆਦਾ।
ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਮੈਮ, ਹਰਜੀ ਜੀ, ਸਰਦਾਨਾ ਸਾਹਿਬ, ਰਿੰਪੀ ਜੀ, ਹੋਰ ਇਸ ਹਾਲ ਦੇ ਵਿੱਚ ਆਏ ਪਤਵੰਤੇ ਸੱਜਣ ਤੇ ਮੋਹਤਬਰ, ਪਿੰਡਾਂ ਤੋਂ ਆਏ ਸਰਪੰਚ ਤੇ ਆਪਣੇ ਜਿਹੜੇ ਯੂਥ ਪਿੱਛੇ ਬੈਠੇ ਨੇ, ਮੈਂ ਸਾਰਿਆਂ ਨੂੰ ਇੱਥੇ ਆਏ ਨੂੰ ਜੀ ਆਇਆਂ ਕਹਿਣਾ ਤੇ ਮੈਂ ਤੁਹਾਡਾ ਹੀ ਬਹੁਤ ਧੰਨਵਾਦੀ ਹਾਂ ਕਿ ਅੱਜ ਤੁਸੀਂ ਮੇਰੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਦਾ ਮੌਕਾ ਦਿੱਤਾ। ਜਿਹੜਾ ਸੰਪਰਕ ਮੀਟਿੰਗ ਹੈ, ਉਹ ਇੱਕ ਮੋਨੋਲੋਗ ਨਹੀਂ ਹੈਗਾ ਕਿ ਅਸੀਂ ਤੁਹਾਨੂੰ ਗੱਲਾਂ ਦੱਸ ਰਹੇ ਹਾਂ। ਸੰਪਰਕ ਦਾ ਮਤਲਬ ਹੈ ਅਸੀਂ ਤੁਹਾਡੇ ਦੀ ਵੀ ਗੱਲਾਂ ਸੁ- ਤੁਹਾਡੀ ਵੀ ਗੱਲਾਂ ਅਸੀਂ ਸੁਣਨੀ ਹੈ, ਤੁਹਾਡੇ ਤੋਂ ਅਸੀਂ ਫੀਡਬੈਕ ਵੀ ਲੈਣਾ ਹੈ ਤੇ ਉਸ ਫੀਡਬੈਕ ਦੇ ਆਧਾਰ ਤੇ ਜਿਹੜੀ ਆਪਣੀ ਪੁਲਿਸ ਦੀ ਕੰਮ ਕਰਨ ਦਾ ਜਿਹੜਾ ਤਰੀਕਾ ਹੈ, ਉਹਨੂੰ ਹੋਰ ਵਧੀਆ ਤਰੀਕੇ ਨਾਲ ਕਰਨਾ ਹੈ। ਜਿਹੜਾ ਅੱਜ ਦੀ ਮੀਟਿੰਗ ਦਾ ਮਕਸਦ ਹੈ, ਮਕਸਦ ਇਹੀ ਰਹੂਗਾ ਕਿ ਜੋ ਸਮਾਜ ਹੈ, ਉਹ ਸਾਡੇ ਕੰਮ ਕਰਨ ਦਾ, ਸਾਡੀ ਰਿਪੋਰਟ ਕਾਰਡ ਦਾ ਆਈਨਾ ਹੈਗਾ। ਤੁਸੀਂ ਸਾਨੂੰ ਸਪਸ਼ਟ ਤੇ ਸੱਚ ਦੱਸਦੇ ਹੋ ਕਿ ਅਸੀਂ ਕਿਵੇਂ ਕੰਮ ਕਰ ਰਹੇ ਹਾਂ। ਮੈਂ ਮੰਨ ਸਕਦਾ ਕਈ ਥਾਂ ਵਧੀਆ ਕੰਮ ਹੋਇਆ, ਕਈ ਥਾਂ ਗਲਤ ਕੰਮ ਹੋਇਆ ਹੋਣਾ, ਕਈ ਥਾਂ ਕੰਮ ਹੋਰ ਵਧੀਆ ਤਰੀਕੇ ਨਾਲ ਵੀ ਹੋ ਸਕਦਾ ਸੀਗਾ। ਅੱਜ ਦੀ ਜਿਹੜੀ ਮੀਟਿੰਗ ਹੈ, ਮੈਂ ਮੰਨਦਾ ਕਿ ਉਸ ਪ੍ਰਕਿਰਿਆ ਦਾ ਇੱਕ ਮੰਥਨ ਹੈਗਾ, ਜਿੱਥੇ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਅਸੀਂ ਜੋ ਲੜੀਵਾਰ ਆਪਣਾ ਕੰਮ ਕਰਦੇ ਹੈਗੇ ਆ, ਉਹਨੂੰ ਆਪਾਂ ਹੋਰ ਵਧੀਆ ਤਰੀਕੇ ਨਾਲ ਕਿਵੇਂ ਕਰ ਸਕਦੇ ਹਾਂ, ਉਹਦੇ ਬਾਰੇ ਤੁਸੀਂ ਆਪਣੇ ਸੁਝਾਅ ਦਿਓ। ਗਰਾਊਂਡ ਲੈਵਲ ਤੇ ਕੀ ਹੋ ਰਿਹਾ ਹੈਗਾ ਹੈ, ਪੁਲਿਸ 'ਚ ਕਿੱਥੇ ਕਮੀ ਪੇਸ਼ੀ ਰਹਿ ਜਾਂਦੀ ਹੈਗੀ ਹੈ, ਉਹ ਕਮੀ ਪੇਸ਼ੀ ਨੂੰ ਆਪਾਂ ਕਿਸ ਤਰੀਕੇ ਨਾਲ ਪੂਰਾ ਕਰ ਸਕਦੇ ਹਾਂ, ਤੇ ਤੁਹਾਡਾ ਇਸ ਤੋਂ ਇਲਾਵਾ ਹੋਰ ਵੀ ਕੋਈ ਸੁਝਾਅ ਜਿਹਦੇ ਸੰਬੰਧੀ ਤੁਸੀਂ ਸਾਨੂੰ ਦੱਸਣਾ ਚਾਹੁੰਦੇ ਹੋ, ਮੈਂ ਬਿਲਕੁਲ ਓਪਨ ਮਾਈਂਡ ਨਾਲ, ਖੁੱਲੇ ਦਿਮਾਗ ਨਾਲ ਮੈਂ ਤੁਹਾਡੇ ਜਿਹੜੇ ਫੀਡਬੈਕ ਹੈਗਾ ਹੈ, ਉਹਨੂੰ ਮੈਂ welcome ਕਰਦਾ, ਮੈਂ ਨੋਟ ਵੀ ਕਰ ਰਿਹਾ ਤੇ ਇੱਕ ਵਾਰ ਜਦੋਂ ਤੁਹਾਡੇ ਫੀਡਬੈਕ ਮੁਕੰਮਲ ਹੋ ਜਾਣਗੇ, ਉਹਦੇ ਬਾਅਦ ਮੈਂ ਤੁਹਾਨੂੰ ਹਰ ਇੱਕ ਗੱਲ ਤੇ ਆਪਣੇ ਵਿਚਾਰ ਵੀ ਮੈਂ ਸਾਂਝੇ ਕਰਾਂਗਾ, ਤਾਂ ਜਿਹੜੇ ਫੀਡਬੈਕ ਤੁਸੀਂ ਦਓਗੇ, ਉਹਨਾਂ ਨੂੰ ਮੈਂ ਲਾਗੂ ਕਰਨ ਦੀ ਵੀ ਪੂਰੀ ਕੋਸ਼ਿਸ਼ ਕਰਾਂਗਾ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਮੈਂ ਤੁਹਾਡੇ ਸਾਰਿਆਂ ਤੱਕ ਮਾਈਕ ਪਹੁੰਚਾਨਾ, ਹੱਥ ਖੜੇ ਕਰਕੇ ਕਾਈਂਡਲੀ ਤੁਸੀਂ ਸਾਨੂੰ ਆਪਣੀ ਪੁਲਿਸ ਤੇ ਕੰਮ ਕਰਨ ਦੀ ਪ੍ਰਕਿਰਿਆ ਨੂੰ ਹੋਰ ਵਧੀਆ ਕਰਨ ਤਰੀਕੇ ਨਾਲ ਕਰਨ ਲਈ ਸਾਨੂੰ ਸੁਝਾਅ ਦਿਓ, ਸਾਨੂੰ ਫੀਡਬੈਕ ਦਿਓ, ਤਾਂ ਜੋ ਅਸੀਂ ਆਪਣੇ ਕੰਮ ਕਰਨ ਦਾ ਤਰੀਕਾ ਹੋਰ ਵਧੀਆ ਤਰੀਕੇ ਨਾਲ ਕਰ ਸਕੀਏ। ਧੰਨਵਾਦ ਜੀ।